ਅੰਮ੍ਰਿਤਸਰ ਦੇ ਲੋਹੜੀ ਗੇਟ ਖੇਤਰ ਦੇ ਵੀ ਰਖੜੀ ਦਾ ਪੋਜਤਰ ਤੇ ਆਰ ਬੜੀ ਧੂਮਤਾ ਨਾਲ ਮਨਾਇਆ ਗਿਆ। ਇਹ ਪ੍ਰੋਗਰਾਮ ਅੱਜ ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਚੱਲਿਆ। ਜਿੱਦੇ ਸੈਂਕੜੇ ਭੈਣਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਰਖੜੀ ਭੇਜੀ। ਸਾਥੇ ਰਹਿਣ ਵਾਲੇ ਭੈਣਾਂ ਨੇ ਇਹ ਧੰਨਵਾਦ ਦਾ ਧਾਗਾ ਮੋਦੀ ਨੂੰ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਅਤੇ ਦੇਵ ਦੀ ਰੱਖਿਆ ਕਰਨ ਦੀ ਭੇਜਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਆਪਰੇਸ਼ਨ ਸਰਜਿਕਲ ਸਟ੍ਰਾਈਕ ਰਾਈ ਮੋਦੀ ਨੇ ਸਾਰੇ ਸੰਸਾਰ ਨੂੰ ਸੁਨੇਹਾ ਦਿੱਤਾ ਹੈ ਕਿ ਭਾਰਤ ਆਪਣੀ ਸੁਰੱਖਿਆ ਦੇ ਕੋਈ ਸਮਝੌਤਾ ਨਹੀਂ ਕਰੇਗਾ। ਲੋਹੜੀ ਗੇਟ ਅੰਮ੍ਰਿਤਸਰ ਦੇ ਅੰਦਰ ਰੱਖਿਆ ਬੰਧਨ ਦਾ ਜਿਹੜਾ ਪਵਿੱਤਰ ਤਿਉਹਾਰ ਹੈ ਉਹ ਆਪਣੀਆਂ ਭੈਣਾਂ ਦੇ ਨਾਲ ਮਨਾ ਰਹੇ ਹਨ ਔਰ ਇਹ ਕਾਰਜਕ੍ਰਮ ਲਗਭਗ 8 ਘੰਟੇ ਚੱਲਣਾ ਹੈ ਹੁਣ ਸ਼ੁਰੂ ਹੋਇਆ ਹੈ 10:30 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਕਾਰਜਕ੍ਰਮ ਚੱਲੇਗਾ ਔਰ ਜੋ ਤੱਕ ਪਹਿਨਾਨ ਦੀਆਂ ਰਹਿਣਗੀਆਂ ਔਰ ਇਹ ਲਗਭਗ 551 ਭੈਣਾਂ رکھڑی موادی صاحب نو بھیج رہی ہے اور رکھی بن بھی رہی ہے رکھڑی پر مواد واسطے بھیج رہی ہے رکشا بندھن اکلا تار نہیں گا رکشا بندھن کمٹمینٹ ہے اور جس طرح پردھان منتری مودی جی نے دیش کی دی رکشا ਦੇਸ਼ ਦੀ ਤਰੱਕੀ ਦੇਸ਼ ਚ ਸ਼ਾਂਤੀ ਦੇਸ਼ ਚ ਵਿਕਾਸ ਕਰਕੇ ਦਿਖਾਇਆ ਹੈ ਔਰ ਅੱਜ ਅੰਮ੍ਰਿਤਸਰ ਦੀਆਂ ਬਾਰਡਰ ਤੇ ਬੈਠੀਆਂ ਪੈਨਾ ਜਿੱਥੋਂ ਪਾਕਿਸਤਾਨ ਬਿਲਕੁਲ ਨਾਲ ਹੈ ਔਰ ਇਹ ਉਹ ਰੋਡ ਹੈ ਜਿੱਥੋਂ ਲੋਰ ਜਨਵਲੀ ਰੋਡ ਹੈ ਉੱਤੇ ਬੈਠ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਸੁਰੱਖਿਆ ਦਾ ਧੰਗਾ ਧੰਨਵਾਦ ਦਾ ਧੰਗਾ ਜਿਨ੍ਹਾਂ ਨੇ ਅਪਰੇਸ਼ਨ ਸੰਦੂਰ ਦੇ ਰਾਈ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ ਜੀ ਇਹ ਇੱਕ ਸੰਧੀ ਅੰਮ੍ਰਿਤਸਰ ਦੇ ਬਾਰਡਰ ਤੇ ਬੈਠੀਆਂ ਪੈਨਾ ਦੀ ਆਪਣੇ ਵੱਡੇ ਵੀਰ ਨਰਿੰਦਰ ਮੋਦੀ ਨੂੰ ਪਿਆਰ ਦਾ ਸੰਦੇਸ਼ ਹੈ ਕਿ ਤੁਸੀਂ ਪੈਲਗਾਮ ਅਟੈਕ ਤੇ ਅੰਦਰ ਜਿਸਰਾ નિર્ਦੋਸ਼ ਨਿਅਤੇ ਨਾਗਰੀਕਾ ਦੀ ਹੱਤਿਆ ਪਾਕਿਸਤਾਨ ਨੇ ਕੀਤੀ ਸੀ ਪ੍ਰਧਾਨ ਮੰਤਰੀ ਮੋਤੀ ਜੀ ਨੇ ਆਪਣੀ ਦੇਸ਼ ਦੀਆਂ ਭੈਣਾਂ ਦੇ ਸੰਦੂਰ ਦੀ ਰੱਖਿਆ ਕਰਦੇ ਹੋਏ ਅਪਰੇਸ਼ਨ ਸੰਦੂਰ ਦੇ ਰਾਹੀਂ ਪਾਕਿਸਤਾਨ ਦੇ ਅੰਦਰ ਘੁਸਪੇਟ ਆਂਤਕ ਦੇ ਕੈਂਪਾਂ ਨੂੰ ਤਬਾਹ ਕੀਤਾ ਔਰ ਪਾਕਿਸਤਾਨ ਨੂੰ ਦਰਾਸ਼ਾਈ ਕਰ ਦਿੱਤਾ ਔਰ ਅੱਜ ਪਾਕਿਸਤਾਨ ਔਰ ਪੂਰਾ ਵਿਸ਼ਵ ਸਮਝ ਚੁੱਕਾ ਹੈ

ਪੰਜਾਬ ਦੀ ਪਹਿਚਾਨ ਹੈ ਗੁਰੂਆਂ ਦਾ ਸੰਦੇਸ਼ ਹੈ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ ਬੋ ਲੇਕਿਨ ਇਹ ਭਗਵੰਦ ਮਾਨ ਦੀ ਸਰਕਾਰ ਕੋਲੋਂ ਇਸ ਮਿਟਿਆ ਦੀਦਾ ਮੈਂ ਹਿੰਕੁਤ ਸਾਹਿਬ ਗਾਂਧੀ ਦੀ ਜਿਹੜੀ ਪ੍ਰੈਸ ਮਾਰਤਾ ਕੀਤੀ ਹੈ ਔਰ ਸਰਕਾਰ ਦੇ ਸਵਾਲ ਐਸਾ ਹੈ ਕਿ ਰਾਹੁਲ ਗਾਂਧੀ ਆਪਣੀ ਕਰਾਰੀ ਹੋਣ ਵਾਲੀ ਹਾਰ ਜਿਹੜੀ ਬਿਹਾਰ ਚ ਹੋਣ ਵਾਲੀ ਹੈ ਉਰ ਤੋਂ ਕਬਰਾੜ ਚ ਕੁੰwidetilde ਮੰ ਦੇ ਨਾਲ ਬਿਆਨਬਾਜ਼ੀ ਕਰ ਰਹੇ ਜਦ ਕਿ ਕਿਸੇ ਵੀ ਸੂਰਜ ਕੋਈ ਤਾਂ ਨਹੀਂ ਹੋਈ ਕੋਈ ਇਹਨਾਂ ਕੋਲ ਪਰਮਾਨ ਨਹੀਂ ਹਾਰ ਦਾ ਠਿਕਰਾ ਹਾਰ ਦਾ ਠਿਕਰਾ ਕਦੇ ਜਿਹੜਾ ਆਈਡੀ ਕਦੀ ਈਵੀਐਮ ਮਸ਼ੀਨ ਤੇ ਬਣਿਆ ਜੀ ਕਦੀ ਇਲੈਕਸ਼ਨ ਕਮਿਸ਼ਨ ਤੇ ਬਣਿਆ ਹੁਣ ਵੋਟਰ ਲਿਸਟ ਤੇ ਬੰਦੇ ਵੇ ਜਦ ਕਿ ਸੱਚ ਹੈ ਵਾ ਕਿ ਇਹਨਾਂ ਦੇ ਪਾਪ ਇੰਨੇ ਜ਼ਿਆਦਾ ਹੈ ਕਿ ਉਹਨਾਂ ਪਾਪਾਂ ਤੋਂ ਜਨਤਾ ਦੁਖੀ ਇਹਨਾਂ ਦੀ ਸ਼ਕਲ ਦੇਖ ਕੇ ਜੰਗਲ ਰਾਜ ਆ ਜਾਂਦਾ ਹੈ ਵਿਹਾਰ ਤੇ ਜੰਗਲ ਰਾਜ ਨਾ ਆਵੇ ਅਸੀਂ ਚੋਂ ਉਥੋਂ ਦੀ ਸਰਕਾਰ ਇਹਨਾਂ ਦੀ ਨਹੀਂ ਬਣ ਰਹੀ ਹੋਰ ਤੋਂ ਕਬਰਾ ਕੇ ਇਥੇ ਇਕਰਾ ਬਣ ਗਿਆ ਮੈਂ ਹਿੰਦੀ ਚ ਬੋਲਨੇ ਆਜ ਤੇ ਇਤਿਹਾਰ ਤੇ ਲੈਂਡ ਪੁਲਿੰਗ ਨਾ ਕਹੋ ਭਾਜੀ ਇਹ ਦਿਨ ਦਿਹਾੜੇ ਡਾਕਾ ਪਦਮਾਨ ਤਮਾਨ ਦੀ ਪੰਜਾਬ ਦੀ ਕੇਜਰੀਵਾਲ ਦੇ ਆਸ਼ੀਰਵਾਦ ਵਾਲੀ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਡਾਕਾ ਪਾ ਰਹੀ ਹੈ ਅਸੀਂ ਅੰਦੋਲਨ ਸ਼ੁਰੂ ਕਰਤਾ ਸਾਡਾ ਅੰਦੋਲਨ جاری ਹੈ ਅਸੀਂ ਧਰਨੇ ਲਾ ਰਹੇ ਹਾਂ 19 ਤੋਂ ਬਾਅਦ ਯਾਤਰਾ ਨਿਕਲਦੀ ਪਿੰਡ ਪਿੰਡ ਯਾਤਰਾ ਜਾਏਗੀ ਅਸੀਂ ਪੰਜਾਬ ਦੀ 1 ਇੰਚ ਜ਼ਮੀਨ ਸਾਡੀ ਮਾਂ ਵਾਂ ਕਰਦੀ ਹੈ ਉਹ ਕਬਜ਼ਾ ਨਹੀਂ ਹੋਉਂਦੇ ਨਾ ਅੰਦੋਲਨ ਵਿਸ਼ਾਲ ਹੋਏਗਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਸ਼wini Sharma ਦੀ ਲੀਡਰਸ਼ਿਪ ਚ ਪੂਰੇ ਪੰਜਾਬ ਚ ਪਿੰਡ ਪਿੰਡ ਚ ਯਾਤਰਾ ਜਾਏ ਮੈਂ ਹਿੰਦੀ ਚ ਬੋਲਣੇਗਾ ਸਹੀ ਹਿੰਦੀ ਨਹੀਂ ਬੋਲਦਾ ਜੀ ਸਰ ਕਿਆ ਪੰਜਾਬੀ ਬਹੁਤ ਪੰਜਾਬੀ ਗੱਲਾਂ ਵਾਲਾ ਸਵਾਲ ਮੈਂ ਕਹੀ ਵਿੱਚ ਕਹਾਂ آج راکی کا پویتر تیوہار ہے اور آج راکھی کے پوتر تیوہار پر امرتسر پاکستان بارڈر کے اس مہان پوتر شہر میں